ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਦਿਖਾਵਾਂਗੇ ਤੁਹਾਨੂੰ ਐਚ ਐਫ ਦੀ ਬੱਚੀ ਤੇ ਬਾਕੀ ਦਿਖਾਵਾਂਗੇ ਲਗਭਗ ਛੇ ਬੈੜਾ ਗੱਬਣਾ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਇੱਕ ਖੜੀ ਹੈ ਬੱਚੇ ਜਰਸੀ ਗੱਬਣ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਜੀ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਤਰੇਹਠ ਵੀਹ ਛੇ ਸੌ ਇਕਾਹਠ।
ਇਕਾਹਠ।
ਅੱਜ ਆਪਣੇ ਕੋਲ ਲਗਭਗ ਸੱਤ ਅੱਠ ਨਾਗਰ ਸਾਰੇ ਹਨਾ?
ਸੱਤ ਨਗ ਆ ਵੀਰੇ, ਛੇ ਗੱਭਣਾਂ ਵਹਿੜਾਂ ਗਈਆਂ ਤੇ ਸੱਤਵੀਂ ਹੀਫਰ ਵੱਛੀ।
ਠੀਕ ਆ, ਪੁਰਾਣੀ ਬੈੜ ਆਪਣੇ ਕੋਲ ਵੀਡੀਓ ਵਾਲੀ ਇੱਕੋ ਹੀ ਆ ਬਸ ਹਨਾ, ਉਹ ਕੱਚੀ ਹਨਾ, ਬਾਕੀ ਮਾਲ ਸੇਲ ਹੋ ਗਿਆ ਵਧੀਆ।
ਹਾਂਜੀ, ਕੱਚੀ। ਹਾਂਜੀ, ਵਧੀਆ ਸੀ।
ਠੀਕ ਆ, ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਹੈ ਨਾ ਡੱਬੀ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਤੇ ਪਲੂਨ ਨੇ ਇਹਨੇ ਮੰਨ ਕੇ ਚਲੋ ਛੱਬੀ ਸਤਾਈ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਵਾ,
ਠੀਕ ਹੈ, ਪੱਚੀ ਤੋਂ ਬਾਹਰ ਦੱਸਿਆ ਮਾਲਕਾਂ ਨੇ ਆਪਾਂ ਨੂੰ।
ਮਾਲਕਾਂ ਨੇ ਦੱਸਿਆ ਬਈ ਆਪਾਂ ਨੂੰ।
ਠੀਕ ਹੈ, ਤੇ ਬਾਕੀ ਹਵਾਨੇ ਤੇ ਦੇਖੀਏ, ਹਵਾਨਾ ਅੱਗੇ ਪਿੱਛੇ ਦਾ ਹਨਾ।
ਬਹੁਤ ਚੰਗੀ ਵੀਰੇ, ਬਹੁਤ ਠੰਡੀ ਸੀ।
ਸੋ ਨਾੜਾ ਦੇਖੋ, ਹਵਾਨੇ ਦੇ ਬੈਕ ਸਾਈਡ ਦਿਖਾਈ ਦਿੰਦੀਆਂ। ਤੇ ਹੁਣ ਬਾਈ ਜੀ ਦਿਨ ਕਿਆ ਬਾਕੀ ਆ ਸੂਣ ਚ ਇਹਦੇ?
ਦਿਨ ਵੀਰੇ ਇਹਦੇ ਹਜੇ ਚਾਰ ਪੰਜ ਬਾਕੀ ਆ।
ਚਾਰ ਪੰਜ ਦਿਨ ਸੂਣ ਚ ਬਾਕੀ।
ਹਾਂ
ਇਸ ਵਾਰ ਆਪਾਂ ਅੰਦਾਜ਼ਾ ਲਾਈਏ, ਮੂਹਰੇ ਮੌਸਮ ਵੀ ਗਰਮੀ ਦਾ ਹੁੰਦਾ, ਕਿੰਨਾ ਬੰਦਾ ਦੁੱਧ ਮੰਨ ਕੇ ਚੱਲੇ ਇਹਦਾ?
ਵੀਰੇ, ਜਦੋਂ ਸਤਾਈ ਅਠਾਈ ਮਾਲਕਾਂ ਨੇ ਦੱਸਿਆ, ਭਾਵੇਂ ਇੰਨਾ ਮੰਨ ਕੇ ਲੈ ਜੇ, ਆਪਾਂ ਨੂੰ ਆਏ ਵੀ ਤੀਹ ਕਿਲੋ ਦੁੱਧ ਦੇ ਦੂ ਬੈੜ।
ਆਪਾਂ ਜੱਟ ਸੌ ਦਾ ਮੰਨ ਕੇ ਚੱਲੀਏ ਵੀ ਚੰਗੀ ਕੇਅਰ ਕਰ ਲੂ ਤੀਹ ਨਹੀਂ ਪੱਚੀ ਤੋਂ ਪਾਰ ਵਾਲੀ ਤਾਂ ਹੈਗੀ ਆ।
ਹੈਗੀ ਹੈ ਬਾਈ, ਹੈਗੀ ਹੈ, ਕੋਈ ਸ਼ੱਕ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਫੋਨ ਤੇ ਕਰਾਂਗੇ
ਤੇ ਵਿੱਚ ਵੀਰ ਕਹਿੰਦੇ ਫੋਨ ਤੇ ਜ਼ਿਆਦਾ, ਜਿਹੜਾ ਮੰਨ ਕੇ ਚਲੋ ਪਹਿਲੇ ਨੇ ਫੋਨ ਲਾ ਲਿਆ ਬਾਤ ਆਊ ਉਹਦੇ ਜਮਾ।
ਵੀਰੇ, ਜਾਇਜ਼ ਰੇਟ ਹੋਣਗੇ ਬਿਲਕੁਲ।
ਠੀਕ ਆ, ਧੋਰੀ ਬਾਹਰ ਨੂੰ। ਸੋ ਵੀਰੋ ਰੇਟ ਵੀਰ ਕਹਿੰਦਾ ਫੋਨ ਤੇ, ਕੋਈ ਵਪਾਰ ਦਾ ਕੰਮ ਆ, ਪੁਰਾਣਾ ਕੰਮ ਆ, ਤੇ ਵਪਾਰੀ ਵੀਰ ਵੀ ਲੈ ਜਾਂਦਾ, ਪਰਦੇ ਦਾ ਕੰਮ ਹੁੰਦਾ। ਨਾਗ ਸੱਤ ਅੱਠ ਆ, ਕਈ ਵਾਰ ਬਿਨਾਂ ਵੀਡੀਓ ਦੇ ਪਸ਼ੂ ਵੇਚਣਾ ਪੈ ਜਾਂਦਾ। ਸੋ ਆਹ ਦੇਖੋ ਮੂੰਹ ਮੱਥਾ ਚੰਗਾ ਤੇ ਬਾਕੀ ਜਿੰਦ ਜਾਨ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਗੋਲ ਮਟੋਲ ਬੈਠ ਪਈ ਆ ਪੂਰੀ ਸਾਫ ਸੁਥਰੀ। ਤੇ ਦਿਨ ਆਪਾਂ ਮੰਨ ਕੇ ਚੱਲੀਏ ਵੀ ਦਸ ਕੱਢ ਸਕਦੀ ਹੈ ਹਨਾ ਇਹ ਦਿਨ।
ਆ ਮੂੰਹ ਮਾ ਬਹੁਤ ਸੋਹਣਾ ਵੀਰੇ, ਹਫ਼ਤਾ ਕੁ ਲਗਭਗ ਵੀਰੇ ਪੰਜ ਛੇ ਦਿਨ ਲਈ ਜੂ।
ਠੀਕ ਹੈ, ਸੋ ਮੂੰਹ ਮੱਥਾ ਦੇਖੋ ਤੇ ਬਾਕੀ ਮੇਨ ਗੱਲ ਜਿਹੜੀ ਵੈੜ ਦੇ ਵਿੱਚ ਹੈਗੀ ਆ, ਥਣ ਮੁੱਠੀ ਚਵਾਈ ਵਾਲਾ, ਹਵਾਨਾ ਬਿਲਕੁਲ ਅੱਗੇ ਪਿੱਛੇ ਦਾ ਕੰਪੈਕਟ ਆ। ਚਾਹੇ ਇਹਦੇ ਆਪਾਂ ਬਾਰਾਂ ਤੋਂ ਪੰਦਰਾਂ ਸੂਏ ਪੀੜੀਏ ਘਰੇ ਬੁੱਢੀ ਕਰ ਲਿਓ, ਪਰ ਇਹਨੇ ਹਵਾਨਾ ਨਹੀਂ ਤੋੜਨਾ, ਕਿਉਂਕਿ ਹਵਾਨਾ ਪਹਿਲੇ ਤੱਕੜੀ ਦਿਖਾਈ ਦੇ ਲਿਆ। ਜਿਵੇਂ ਕਹਿੰਦੇ ਹੁੰਦੇ ਆ ਵੀ ਜਵਾਕ ਦਾ ਤਿੰਨ ਸਾਲਾਂ ਦਾ ਪਤਾ ਲੱਗ ਜਾਂਦਾ ਵੀ ਲੱਛਣ ਕਿਹੋ ਜਿਹੇ ਕਰੂ, ਉਹ ਦੇਖੋ ਜਮਾ ਉਹ ਸਿਸਟਮ ਇਹਦਾ ਚੰਗੀ ਨਿਖਰੂਗੀ। ਅੱਗੇ ਦੂਜੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ ਜੀ ਜਰਸੀ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ, ਪਿਓਰ ਪੰਜਾਬ ਦੀ ਜਰਸੀ ਹੈ,
ਪਿਓਰ ਪੰਜਾਬ ਦੀ ਜਰਸੀ, ਦੂਜਾ ਸੂਆ ਸੂੰਦੀ ਹੈ ਨਾ।
ਦੂਜਾ ਸੂਆ ਬਾਈ।
ਅੱਜ ਦਿਨ ਕਿਆ ਲੈ ਜੂਗੀ ਇਹ?
ਇਹ ਦਿਨ ਇਹ ਵੀ ਵੀਰੇ ਪੰਜ ਛੇ ਲਈ ਜੂ।
ਪੰਜ ਛੇ ਦਿਨ ਸੂਣ ਚ ਬਾਕੀ।
ਹਾਂਜੀ
ਤੇ ਜਿਵੇਂ ਟਰੈਕਟਰ ਦੇ ਮਗਰ ਸੀਟ ਲੱਗੀ ਹੁੰਦੀ ਜਿਵੇਂ ਕਹਿੰਦੇ ਸਪਰਿੰਗ, ਉਹ ਸਿਸਟਮ ਆ ਥੱਲੇ ਹਨਾ।
ਵੀਰੇ, ਥਣ ਲੇਵਾ ਬਹੁਤ ਪਲੇਅਰ ਆ, ਦੇਖੋ
ਮਿਲਕ ਮੇਨ ਦੇਖੋ ਜਮਾ ਕਿਆ ਬਾਤਾਂ, ਤੇ ਠੰਡੀ ਸੀਲ ਆਪਾਂ ਇਹਨਾਂ ਨੂੰ ਪਤਾ ਹੀ ਆ।
ਬਾਹਰ
ਠੀਕ ਆ, ਸੋ ਆਹ ਚੀਜ਼ ਆ ਜਿਵੇਂ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਹੁਣ ਗਰਮੀ ਚ ਇਹਨਾਂ ਨਜ਼ਾਰੇ ਦੇ ਰਿਹਾ ਹਨਾ।
ਵੀਰੇ। ਅਗਲਾ ਕਹਿ ਦਿੰਦਾ ਇਹਨੇ ਪਲੂਨ ਨੇ ਪੱਚੀ ਛੱਬੀ ਪੱਚੀ ਛੱਬੀ ਦੁੱਧ ਇਹਦਾ ਪਲੂਨ ਦਾ ਦਿੱਤਾ ਵਾ।
ਠੀਕ ਹੈ ਜੀ, ਅੱਜ ਦਿਨ ਰਹਿ ਗਏ, ਹਫਤਾ ਬਾਕੀ ਹੈ ਨਾ।
ਹਾਂ ਐ ਵੀਰੇ ਬਹੁਤ ਚੰਗਾ ਵੀਰੇ।
ਤੇ ਚੀਪਾ ਚੂਪਾ ਓਕੇ ਆ।
ਦੇਖ
ਸੋ ਬਾਕੀ ਹਵਾਨਾ ਦੇਖੋ, ਬਿਲਕੁਲ ਗੁਲਾਬੀ ਗੁਲਾਬੀ ਹਵਾਨਾ ਹਨਾ।
ਅਗਲਾ ਕਹਿ ਦਿੰਦਾ ਬਾਈ ਲੇਵਾ ਦੇਖ ਢਿੱਲਾ ਢੁੱਲਾ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ ਕਰਾ। ਸੋ ਬਾਕੀ ਮੂੰਹ ਮੱਥਾ ਦੇਖੋ ਇਹਦਾ, ਆਪਾਂ ਦਿਖਾ ਦਿੰਦੇ ਹਾਂ ਮੂੰਹ ਮੱਥਾ ਵੀ ਤੇ ਹਵਾਨਾ ਪੂਰਾ ਕਰਮ ਵਾਲੇ ਦਾ ਗੁਲਾਬੀ ਗੁਲਾਬੀ, ਕੱਦ ਕਾਠ ਦੇ ਵਿੱਚ ਆ, ਜਿੰਦ ਜਾਨ ਦੇ ਵਿੱਚ ਆ।
ਜਿਹੜਾ ਜਿਹਦੇ ਕਹਿੰਦਾ ਪੰਜਾਬ ਵਾਲੀ ਜਰਸੀ ਲੈਣੀ ਹੈ, ਆ ਦੇਖੋ
ਸੋ ਆ ਦੇਖੋ ਮੂੰਹ ਮੱਥਾ, ਟੋਆ ਵਗੈਰਾ ਤੇ ਕੰਨ ਜਮੀ ਨਿੱਕਾ ਨਿੱਕਾ, ਪੂਰੀ ਸਾਫ ਸੁਥਰੀ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਜਮਾ। ਬਾਕੀ ਮੇਨ ਗੱਲ ਹਵਾਨਾ ਦੇਖੋ ਗੁਲਾਬੀ ਗੁਲਾਬੀ, ਤੋਰਾ ਵਗੈਰਾ ਦੇਖੋ, ਇਹ ਨਹੀਂ ਗੱਲ ਕੋਈ ਪੈਰਾ ਪੂਰਾ ਦੀ ਕੱਚੀ ਆ। ਦੂਜਾ ਸੂਆ ਸੂੰਦੀ ਆ, ਚੰਗਾ ਜਿਹਾ ਦੁੱਧ ਪਾਇਆ ਵਾ, ਆਪਾਂ ਚੰਗੀ ਕੇਅਰ ਕਰਾਂਗੇ ਤਾਂ ਪੱਚੀ ਤੋਂ ਪਾਰ ਦੁੱਧ ਪਾ ਦੂਗੀ ਇਹ ਜਮਾ, ਸਾਫ ਸੁਥਰੀ ਆ। ਬਾਕੀ ਅੱਗੇ ਕਰਮ ਵਾਲੇ ਸੂਣ ਤੇ ਡਿਪੈਂਡ ਆ ਕਰ, ਰੱਬ ਉਮਰ ਲਾਵੇ ਚੰਗੀ ਇਹਨੂੰ। ਤੇ ਬੈੜ ਸਾਫ ਸੁਥਰੀ, ਇਹ ਨਹੀਂ ਗੱਲ ਵੀ ਕੋਈ ਆ ਕੇ ਨਿੰਦ ਦੂਗਾ। ਆ ਦੇਖੋ ਜਮਾ ਥਣ ਚਾਰ ਨਿਖਣਵੇਂ ਸਾਫ ਸੁਥਰਾ ਤੇ ਚੀਪਾ ਵਗੈਰਾ ਵੀਰੇ ਬਿਲਕੁਲ ਓਕੇ ਜਮਾ ਹਨਾ।
ਬਹੁਤ ਚੰਗਾ ਵੀਰੇ, ਬਹੁਤ ਚੰਗਾ
ਚਾਹੇ ਕਿ ਆਨਲਾਈਨ ਮੰਗਾ ਲੇ, ਕੋਈ ਲਾਂਭਾ ਤਾਂ ਨਹੀਂ ਦਊਗਾ।
ਵੀਰੇ। ਆਪਾਂ ਤੁਹਾਡੇ ਫੋਨ ਤੇ ਵੀਡੀਓ ਪਾ ਕੇ ਆਨਲਾਈਨ ਵੇਚਦੇ ਹਾਂ ਨਾ, ਆਪਣਾ ਇਹ ਹੋਊਗਾ ਤੁਸੀਂ ਪਰਸੋਂ ਵੀਡੀਓ ਪਾਈ ਹੈ, ਪਰਸੋਂ ਵਾਲੀ ਗਾਂ ਕੋਈ ਨਹੀਂ ਇੱਕ ਹੈ, ਸਾਰੀਆਂ ਨਵੀਆਂ।
ਠੀਕ ਹੈ, ਇੱਕ ਆ ਬਸ ਕੱਚੀ ਸੀ ਨਾ ਉਹ। ਠੀਕ ਹੈ,
ਹਾਂ ਜੇ ਆਪਾਂ ਜਾਇਜ਼ ਮੁੱਲ ਹੋਣਗੇ ਤਾਂ ਜਾਇਜ਼ ਚੀਜ਼ਾਂ ਤਾਂ ਹੀ ਵਿਕਦੀਆਂ।
ਬਸ ਸਹੀ ਗੱਲ ਆ, ਪਾਣੀ ਚੱਲਦਾ ਸੋਹਣਾ ਲੱਗਦਾ ਤੇ ਚਲਾਇਆ ਵੀ ਉਹ ਤੇ ਜਾਂਦਾ ਜਿਹੜਾ ਮੰਨ ਕੇ ਚੱਲ ਵੀ ਕੰਮ ਸਹੀ ਕਰਦਾ।
ਹਾਂ ਬਾਈ ਬਿਲਕੁਲ
ਤੇ ਤੀਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਜੀ,
ਵੀਰੇ। ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਕਿਹਾ ਵੀ ਮੰਨ ਕੇ ਭਾਵੇਂ ਬੰਦਾ ਤੀਜਾ ਲੈ ਲੇ,
ਵੀ ਤੀਜਾ ਹੋ ਸਕਦੀ ਹੈ।
ਹੋ ਸਕਦੀ ਹੈ, ਆਪਾਂ ਨੂੰ ਦੂਜੇ ਹੀ ਕਿਹਾ ਮਾਲਕਾਂ ਨੇ।
ਠੀਕ ਹੈ, ਕਿੰਨਾ ਕੁ ਦੁੱਧ ਆਦੇ ਪਿਛਲੀ ਵਾਰ ਦਾ?
ਹਾਂ ਦੁੱਧ ਵੀਰੇ ਨੇ ਵੀਹ ਬਾਈ ਵੀਹ ਬਾਈ ਕਿਲੋ ਦਿੱਤਾ, ਵੀਹ ਤੋਂ ਪਾਰ ਦਿੱਤਾ
ਵੀਹ ਤੋਂ ਪਾਰ। ਐਤਕੀ ਜੱਟ ਸੌਦਾ ਲਾਈਏ ਬਾਈ ਤੇਈ ਤੇ ਖੇਡ ਸਕਦੀ ਆ।
ਵੀਰੇ। ਨਾਰਮਲ ਗੱਲ ਹੈ, ਇਹਨਾਂ ਦੁੱਧ ਤਾਂ ਦੇਣੇ ਚਾਹੀਦੇ, ਠੰਡੀਆਂ ਸੀਲ ਬਹੁਤ ਹੈ ਆਰਾਮਦਾਰੀ।
ਕੱਢ ਜੂ ਅੱਠ ਦਿਨ ਤੋਰੇ ਬਾਹਰ ਨੂੰ। ਸੋ ਤੀਜੇ ਨੰਬਰ ਤੇ ਵੈੜ ਦੇਖੀ ਜਾਂਦੇ ਆ, ਤੋਰ ਦੀ ਬਾਹਰ ਨੂੰ।
ਥਣ ਲੇਵਾ ਬਹੁਤ ਚੰਗਾ ਬਾਈ,
ਸੋ ਹਵਾਨਾ ਵਗੈਰਾ ਦੇਖੋ। ਮੇਨ ਗੱਲ ਇੱਕ ਚੀਜ਼ ਆਪਾਂ ਹੋਰ ਦਿਖਾ ਦਈਏ ਨਾਗ ਤੁਹਾਨੂੰ, ਜਿਹੜੇ ਪੰਜ ਛੇ ਸਕਰੀਨ ਤੇ ਦਿਖੀ ਜਾਂਦੇ ਆ, ਲੇਵਾ ਟੁੱਟਵਾ ਕਿਸੇ ਪਸ਼ੂ ਦਾ ਨਹੀਂ ਜਮਾ ਕਿਉਂ।
ਬਹੁਤ ਚੰਗੇ ਥਣ ਲੇਵੇ ਦੀਆਂ ਸਾਫ਼ ਆ ਬਾਈ, ਮੁੱਠੀ ਵਾਲੇ ਥਣ ਆ ਸਾਰੀਆਂ।
ਠੀਕ ਹੈ, ਸੋ ਬਾਕੀ ਬਰੀਡ ਕਰੈਕਟਰ ਵਗੈਰਾ ਦੇਖੋ ਵੈੜ ਦੇ, ਪੂਰੀ ਸਾਫ ਸੁਥਰੀ ਘੋੜੀ ਵਰਗੀ ਵੈੜ ਆ। ਪਰ ਮੇਨ ਗੱਲ ਜਿਹੜੀ ਪਤਾ ਲੱਗੀ ਕਿ ਇੱਥੇ ਲੇਵਾ ਬਿਲਕੁਲ ਕੰਪੈਕਟ ਹੈ, ਕਿਉਂਕਿ ਕੰਪੈਕਟ ਦੇ ਵਿੱਚ ਮਸਟੈਟਿਕ ਆਉਣ ਦਾ ਬਹੁਤ ਘੱਟ ਡਰ ਹੁੰਦਾ ਗਾ। ਟੁੱਟਵਾਂ ਲੇਵਾ ਹੁੰਦਾ, ਉਹ 'ਚ ਮਸਟੈਟਿਕ ਦਾ ਡਰ ਰਹਿੰਦਾ। ਜੇ ਮਸਟੈਟਿਕ ਆ ਜੇ ਤਾਂ ਮੰਨ ਕੇ ਚੱਲੋ ਪਸ਼ੂ ਕਿਸੇ ਭਾਅ ਦਾ ਨਹੀਂ ਰਹਿੰਦਾ, ਮੁੜ ਕੇ ਐਂਟੀਬਾਇਓਟਿਕ ਹੀ ਲਾਈ ਜਾਂਦੇ ਆਪਾਂ ਉਹਦੇ ਉੱਪਰ। ਸੋ ਦੇਖੋ ਜੇ ਹਵਾਨਾ ਵਗੈਰਾ ਪੂਰੀ ਸਾਫ ਸੁਥਰੀ ਤੇ ਜਿੰਦ ਜਾਨ ਵਾਲੀ, ਪਲੱਸ ਬਿਊਟੀ ਦੇ ਵਿੱਚ ਆ। ਸੂਆ ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਬੇਸ਼ੱਕ ਤੀਜਾ ਮੰਨ ਲਿਓ। ਸੋ ਆ ਦੇਖੋ ਥਣ ਚਾਰਿਆ ਗਵਾਰੇ ਜਾਂ ਫਣੀਆਂ ਵਰਗੇ ਥਣ ਆ। ਅੱਗੇ ਗੱਲ ਕਰਦੇ ਆ ਬਾਈ ਜੀ ਚੌਥੇ ਨੰਬਰ ਵਾਲੀ ਦੀ।
ਇਹ ਆ ਵੀਰੇ ਦੂਜਾ ਸੂਆ
ਦੂਜਾ ਸੂਆ ਤੇ ਪਲਈ ਪਈ ਜਮਾ ਸਰੀਰ ਦੇ ਕੱਪੜੇ ਵਰਗੀ ਹੈ ਹਨਾ।
ਜਮਾ ਬਾਈ, ਮੁਲਾਇਮ ਦੇਖੋ।
ਠੀਕ ਹੈ ਜਮਾ, ਕਿਆ ਬਾਤ ਆ, ਪੂਰੀ ਸਾਫ ਸੁਥਰੀ। ਇਹ ਦਿਨ ਕਿਆ ਲੈ ਜੂਗੀ?
ਦੇਣੇ ਵੀ ਵੀਰੇ ਹਜੇ ਪੰਜ ਛੇ ਦਿਨ ਲੈ ਜੂਗੀ।
ਪੰਜ ਛੇ ਦਿਨ ਸੂਣ ਚ ਲੈ ਜਾਣੇ ਹਨਾ।
ਆ ਥਣ ਲੇਵਾ ਦੇਖੋ ਵੀਰੇ, ਥਣ ਦੇਖੋ
ਸੋ ਲੇਵਾ ਦੇਖੋ ਜਮਾ ਚਾਰੇ ਥਾਣੇ ਪਏ ਜਿਵੇਂ ਨਿੰਬੂ ਲਾਏ ਹੁੰਦੇ ਬਾਗ ਦੇ ਵਿੱਚ, ਮਿਣ ਮਿਣ ਕੇ ਇੰਚੀ ਟੇਬਲ ਨਾਲ। ਕਿੰਨਾ ਦੁੱਧ ਹੋ ਸਕਦਾ ਇਹਦਾ ਇਸ ਵਾਰੀ?
ਵੀਰੇ। ਇਹਨੇ ਵੀ ਕਹਿੰਦੇ ਵੀਹ ਕਿਲੋ ਦਿੱਤਾ ਪਲੂਣ ਨੇ।
ਵੀਹ ਕਿਲੋ ਦਿਨ ਹਫਤਾ ਲੈ ਜੂ ਹਨਾ।
ਹਾਂ ਦਿਨ ਲੈ ਜੂ ਬਾਈ।
ਤੋਰ ਦੀ ਬਾਹਰ ਨੂੰ। ਸੋ ਆਪਾਂ ਜਿਹੜੀ ਚੌਥੇ ਨੰਬਰ ਤੇ ਵਹਿੜ ਦਿਖਾਈ ਜਾਂਦੇ ਆ, ਮੂੰਹ ਮੱਥਾ ਚੰਗਾ ਹੈਗਾ।
ਰੇਲ ਦੇ ਡੱਬੇ
ਸੋ ਵੀਰੇ ਚੌਥੇ ਨੰਬਰ ਤੇ ਦੇਖੋ ਜਮਾ ਕਿਆ ਬਾਤ ਆ, ਰੇਲ ਦੇ ਡੱਬੇ ਵਰਗੀ ਆ ਜਮਾ, ਸਾਫ ਸੁਥਰੀ ਆ ਜਮਾ, ਗੋਲ ਮਟੋਲਾ ਤੇ ਰਾਜੀ ਬਹੁਤ ਆ, ਕੁੱਖ ਤਾਹਾਂ ਚੱਕ ਚੱਕੀ ਖੜੀ ਆ ਜਮਾ, ਕਿਆ ਬਾਤ, ਜਿੰਨਾ ਖਾਊਗੀ ਓਨਾ ਹੀ ਦਊਗੀ ਇਹ ਜਮਾ।
ਆ ਮੂੰਹ ਦੇਖੋ ਵੀਰੇ ਨਾਲੇ ਦਾ ਫੇਸ ਕੁਆਲਿਟੀ
ਸੋ ਦੇਖੋ ਮੂੰਹ ਮੱਥਾ ਤੇ ਚੌਂਕਦੀ ਵੀ ਆ ਜਮਾ ਹਨਾ, ਤੇ ਕੰਨ ਨਿੱਕਾ ਨਿੱਕਾ ਵੀ ਉਹਦੀ ਜਾਤ ਬਾਤ ਚ ਪੈਂਦੀ ਆ।
ਬਿਲਕੁਲ। ਹਾਂ
ਸੋ ਇਹ ਸੀਗੀ ਆਪਣੀ ਚੌਥੇ ਨੰਬਰ ਤੇ ਵੈੜ, ਜਿਹੜੀ ਦੂਜਾ ਸੂਆ ਸੂੰਦੀ ਪਿਆ, ਚੰਗਾ ਦੁੱਧ ਪਾ ਦੂਗੀ, ਵੀਹ ਤੋਂ ਪਾਰ ਦੁੱਧ ਪਾ ਦਿੰਦੇ ਨੇ। ਥਣ ਤੁਹਾਨੂੰ ਪੂਰਾ ਚੰਗਾ ਸਾਫ ਸੁਥਰਾ। ਗੱਭਣ ਆ, ਇੱਕ ਹਫ਼ਤਾ ਬਾਕੀ ਆ ਸੂਣ ਦੇ ਵਿੱਚ ਇਹਦਾ। ਤੇ ਜਿਹੜੀ ਆਪਾਂ ਦੇਖੀ ਜਾਂਦੇ ਵੈੜ ਪੰਜਵੇਂ ਨੰਬਰ ਤੇ, ਕਿੰਨੇ ਦਿਨ ਬਾਕੀ ਪਿਆ ਸੂਣ ਚ ਇਹਦੇ ਜੀ?
ਵੀਰੇ ਇਹ ਵੀ ਹਜੇ ਪੰਜ ਛੇ ਦਿਨ ਨੇ।
ਪੰਜ ਛੇ ਦਿਨ ਬਾਕੀ, ਹੋ ਸਕਦਾ ਦਸ ਵੀ ਲੈ ਸਕਦੀ ਹੈ ਨਾ।
ਬਈ ਲਿਆ ਸਕਦੀ ਹੈ ਵੀ ਪੰਜ ਛੇ ਦਿਨ ਤਾਂ ਦੱਸਿਆ ਹੀ ਆ ਮਾਲਕਾਂ ਨੇ, ਬਾਕੀ ਪਏ ਆ, ਕਈ ਵਾਰੀ ਪਸ਼ੂ ਇੱਕ ਦੋ ਦਿਨ ਵੱਧ ਘੱਟ ਲੈ ਜਾਂਦੇ।
ਠੀਕ ਹੈ, ਠੀਕ ਹੈ।
ਹਾਂ,
ਤੇ ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲੇ ਦੁੱਧ ਵਾਲਾ?
ਦੁੱਧ ਵੀਰੇ ਨੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦਿੱਤਾ।
ਮੰਨ ਕੇ ਚੱਲੇ ਪੰਦਰਾਂ ਸੋਲਾਂ ਹੀ ਦਊਗੀ।
ਵੀਰੇ ਹੁਣ ਤਾਂ ਵੀਹ ਵੀ ਦੇ ਦੂ, ਜਾਣੀ ਪਲੂਨ ਨੇ ਸੋਲਾਂ ਸਤਾਰਾਂ ਦਿੱਤਾ, ਹੁਣ ਤਾਂ ਜਿੰਦ ਜਾਣ ਇਹ ਚ ਵਧੀਆ ਹੈਗੀ।
ਸੋ ਵੀਰੋ ਜਾਇਜ਼ ਗੱਲ ਆ, ਜਿਹੋ ਜਿਹੀ ਚੀਜ਼ ਉਹੋ ਜਿਹੀ ਗੱਲ।
ਹਾਂ।
ਜਿਵੇਂ ਉਹ ਤੀਹ ਵਾਲੇ ਤੀਹ ਕਹਿ ਸਕਦੇ ਆਪਾਂ, ਹੁਣ ਜੇ ਤੁਸੀਂ ਕਹਿੰਦੇ ਪੱਚੀ ਕਿਲੋ, ਨਾਲ ਤਾਂ ਅਗਲਾ ਮੈਨੂੰ ਕੋ ਵੀ ਗੱਪ ਮਾਰੀ ਜਾਂਦੇ, ਨਾਲ ਤੁਹਾਨੂੰ ਕੋ ਵੀ ਗੱਪੀ ਇਕੱਠੇ ਹੋਏ ਪਏ ਦੋ ਇਹਦਾ।
ਵੀਰੇ ਜਿੰਨੀ ਕੁ ਵਾਲੀ ਚੀਜ਼ ਹੈਗੀ ਹੈ, ਜਿੰਨੀ ਕੁ ਬੰਦਿਆਂ ਨੇ ਦੱਸਿਆ ਆਪਾਂ ਉਨੀ ਕਹਾਂਗੇ। ਜਿਹਦਾ ਉਹਨਾਂ ਨੇ ਅਠਾਈ ਦੱਸਿਆ ਅਠਾਈ ਦੱਸਾਂਗੇ, ਜਿਹਦਾ ਸੋਲਾਂ ਸਤਾਰਾਂ ਦੱਸਿਆ ਸੋਲਾਂ ਸਤਾਰਾਂ।
ਤੇ ਬਾਕੀ ਆਪਣਾ ਤਜਰਬਾ ਵੀ ਦੱਸਦਾ ਵੀ ਹਾਂ ਸਤਾਈ ਅਠਾਈ ਦੱਸਿਆ ਵੀ ਹੋ ਸਕਦਾ ਹਨਾ।
ਬਿਲ ਬਿਲ ਬਿਲਕੁਲ ਬਈ ਬਿਲਕੁਲ।
ਠੀਕ ਹੈ, ਤੋਰ ਦਿਓ ਬਾਹਰ। ਸੋ ਵੀਰੋ ਪੰਜਵੇਂ ਨੰਬਰ ਆਪਾਂ ਜਿਹੜੀ ਵੈੜ ਦਿਖਾਈ ਜਾਂਦੇ, ਦਿਨ ਲਗਭਗ ਅੱਠ ਦਸ ਹੀ ਲੈ ਜਾਊਗੀ, ਦੁੱਧ ਸੋਲਾਂ ਸਤਾਰਾਂ। ਤੇ ਜਿਹੜੀ ਆਪਾਂ ਤੁਹਾਨੂੰ ਆਹ ਦਿਖਾਈ ਜਾਂਦੇ ਪੰਜਵੇਂ ਨੰਬਰ ਵਾਲੀ, ਤੇ ਬਾਹਰ ਜਿਵੇਂ ਹਲ ਨਹੀਂ ਨਰਾਲੇ ਜਿਹੇ ਪਏ ਹੁੰਦੇ ਉੱਥੇ ਬੰਨ੍ਹ ਦਿਓ, ਗਰਮੀ ਨਹੀਂ ਇਹਨੇ ਮੰਨਣੀ ਜਿਵੇਂ ਕਿਆ ਬਾਤ ਆ। ਤੇ ਦੁੱਧ ਘਰੇ ਮੁੱਕਣ ਨਹੀਂ ਦੇਣਾ, ਡਾਕਟਰ ਘਰੇ ਇਹਨੇ ਆਉਣ ਨਹੀਂ ਦੇਣਾ, ਚੀਜ਼ਾਂ ਸਾਰੀਆਂ ਇਹਦੇ ਵਿੱਚ ਗੁਣਾਂ ਦੀ ਗੁਥਲੀ ਹੈ ਜਮਾਂ ਪੰਜਵੇਂ ਨੰਬਰ ਵਾਲੀ। ਤੇ ਦੁੱਧ ਦਊਗੀ ਵੀ ਫੈਟ ਵਾਲਾ, ਕਿਉਂਕਿ ਕ੍ਰਾਸ ਵੈੜ ਆ ਜਮਾਂ ਕਿਆ ਬਾਤ ਆ, ਕ੍ਰਾਸ ਤਜਰਬੇਕਾਰ ਵੈੜ ਆ ਜਮਾਂ, ਗਰਮੀ ਚੱਲਣ ਵਾਲੀ ਚੀਜ਼ ਆ, ਦੇਖੋ ਜਮਾਂ ਕਿਆ ਬਾਤ ਆ। ਸੋ ਦੇਖੋ ਸਾਫ ਸੁਥਰੀ। ਤੇ ਐਂਡ ਤੇ ਆਪਾਂ ਦੇਖੀਏ ਨਾ ਜਰਸੀ ਵੈੜ ਕਾਫੀ ਕਲਰ ਵਾਲੀ ਹਨਾ, ਕਿਆ ਦਿਨ ਲੈਂਦੀ ਆ ਇਹ?
ਹਾਂਜੀ ਵੀਰੇ ਹੁਣ ਇਹ ਬਸ ਆ ਤਿਆਰ ਜਿਹੀ ਹੋਣ ਲੱਗ ਗਈ, ਅੱਜ ਭਲਾਈਆਂ ਪਾਈ ਫਿਰਦੀ ਆ, ਲੈ ਜੂ ਹਜੇ ਵੀ ਪੰਜ ਚਾਰ ਦਿਨ।
ਪੰਜ ਚਾਰ ਦਿਨ। ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਰੇ ਦੇ ਦੂ ਇਹ, ਇਹਨੇ ਪਲੂਨ ਨੇ ਜਾਣੀ ਕਿ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ,
ਵੀ ਐਤਕੀ ਉਮੀਦ ਆ ਵੀ ਵੀਹ ਇੱਕੀ ਕਿਲੋ ਦੁੱਧ ਦੇ ਦੂ।
ਠੀਕ ਹੈ। ਤੇ ਤੋਰਾ ਤਾਰਾ ਓਕੇ ਜਮਾ ਤੋਰ।
ਬਹੁਤ ਚੰਗੀ ਵੀਰੇ, ਤੋਰ ਕੇ ਦਿਖਾਉਣੀ।
ਸੋ ਆਪਾਂ ਦਿਖਾਈ ਜਾਂਦੇ ਤੁਹਾਨੂੰ ਤਿੰਨ ਤੋਂ ਪੰਜ ਛੇਵੇਂ ਨੰਬਰ ਤੇ ਕਾਫੀ ਕਲਰ ਦੀ ਜਰਸੀ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਪਸਮਾ ਵਗੈਰਾ ਦੇਖੋ ਪੂਰਾ ਲਾਉਣ ਲੱਗ ਗਈ, ਦਿਨ ਦੋ ਚਾਰ ਕੇ ਕੱਢ ਸਕਦੀ ਹੈ ਹਨਾ।
ਹਾਂਜੀ,
ਤੇ ਬਾਕੀ ਰਾਜ ਹੀ ਹੈ ਵਹਿੜਾ, ਜਿੰਨੇ ਸਾਫ ਸੁਥਰੀਆਂ ਸਮਿਆਂ ਸਮਿਆਂ ਵਿੱਚ ਚੰਗੀਆਂ ਹੈਗੀਆਂ, ਸਾਈਨਿੰਗ ਵਗੈਰਾ ਦੇਖੋ ਪੂਰੀ ਚੰਗੀ ਸਾਫ ਸੁਥਰੀ।
ਸਮਝੀਆਂ ਗਈਆਂ ਵੀ ਪਲੀਆਂ ਗਈਆਂ।
ਤੇ ਥਣ ਤੁਹਾਨੂੰ ਦੇਖੋ ਮੁੱਠੀ ਵਾਲਾ ਜਮਾ ਕਿਆ ਬਾਤ ਹੈ ਇਹਦਾ। ਤੇ ਐਂਡ ਤੇ ਇੱਕ ਆਪਾਂ ਐਚ ਐਫ ਵੱਛੀ ਦੇਖੀ ਜਾਂਦੇ ਜੀ।
ਵੀਰੇ ਆਪਾਂ ਗਾਈਆਂ ਲਿਆਉਣੇ ਜਿੱਧਰੋਂ ਉਧਰੋਂ ਫਾਰਮ ਚੋਂ ਲਈ ਵੀ ਹੈ, ਜਾਣੀ ਮਦਰ ਰਿਕਾਰਡ ਇਹਦਾ ਚੰਗਾ ਹੈ।
ਠੀਕ ਹੈ, ਠੀਕ ਹੈ। ਚੰਗੇ ਡਾਇਰੈਕਟ ਫਾਰਮ ਚ ਲੈਂਦੀ ਹੈ ਕਿ ਆਪਾਂ ਕਿਸੇ ਵਪਾਰੀ?
ਨਹੀਂ ਬਈ ਆਪਾਂ ਤਾਂ ਸਿੱਧੀ ਫਾਰਮ ਚੋਂ ਲਈ ਹੈ।
ਠੀਕ ਹੈ,
ਬਈ ਇਹਦੀ ਮਾਂ ਨੇ ਚੌਂਤੀ ਪੈਂਤੀ ਚੌਂਤੀ ਪੈਂਤੀ ਲੀਟਰ ਦੁੱਧ ਦਿੱਤਾ।
ਆਪਾਂ ਇਹ ਨਹੀਂ ਪੁੱਛਿਆ ਵੀ ਕਿਹੜੇ ਦੀ ਆਪ ਆ ਕਿਹੜੇ ਦੀ।
ਬਈ ਆਪਾਂ ਕੋਈ ਨਹੀਂ ਪੁੱਛਿਆ, ਉਹਨਾਂ ਕੋਲੇ ਵਿਚਾਰਿਆਂ ਕੋਲੇ ਗਾਈਆਂ ਸਾਰੀਆਂ ਹੀ ਚੰਗੀਆਂ, ਬਸ ਚੰਗੀਆਂ ਕਰਕੇ ਆਪਾਂ ਨੂੰ ਚੰਗੀ ਲੱਗੀ ਤੇ
ਠੀਕ ਹੈ, ਠੀਕ ਹੈ। ਭਾਅ ਵੱਧ ਹੋਵੇ ਦਾ ਨੰਬਰ ਬੋਲ ਦਿਓ ਦੁਬਾਰਾ ਆਪਣਾ।
ਭਾਅ ਜਾਇਜ਼ ਹੋਣਗੇ ਬਿਲਕੁਲ। ਨੰਬਰ ਬਈ ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।